ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ ਕਲੈਕਸ਼ਨਾਂ ਲੈ ਕੇ ਆਈ ਹਾਂ ਬਹੁਤ ਸੋਹਣੀਆਂ, ਇੱਕ ਸਿੰਗਲ ਕਲਰ ਵਿੱਚ ਆਏਗੀਆਂ ਪਹਿਲੀਆਂ ਜਿਹੜੀਆਂ ਕਲੈਕਸ਼ਨਾਂ ਆਉਣਗੀਆਂ, ਬਟ ਇਹਨਾਂ ਵਿੱਚ ਜਿਹੜਾ ਕਲਰ ਸਿੰਗਲ ਸਿੰਗਲ ਹੀ ਹੈ ਚਾਹੇ, ਬਟ ਬਹੁਤ ਪਿਆਰਾ ਹੈ, ਬਹੁਤ ਸੋਹਣਾ ਹੈ ਤੇ ਬਿਲਕੁਲ ਡਿਫਰੈਂਟ ਹੈ। ਇਹਨਾਂ ਵਿੱਚ ਜਿਹੜਾ ਹੈ ਕਿ ਚਾਰ ਕਲਰ ਤਾਂ ਹੈਗੇ ਨੇ, ਬਟ ਇੱਕ ਹੀ ਹੈ ਕਿ ਚਾਰੋਂ ਕਲਰ ਦਾ ਵੱਖਰਾ ਡਿਫਰੈਂਟ ਲੁੱਕ ਹੈ, ਡਿਫਰੈਂਟ ਡਿਜ਼ਾਈਨ ਹੈ, ਕੋਈ ਸੇਮ ਨਹੀਂ ਹੈਗਾ। ਦੁਪੱਟੇ ਦਾ ਥੋੜ੍ਹਾ ਸੇਮ ਆਏਗਾ, ਸ਼ਰਟ ਦਾ ਜਿਹੜਾ ਪ੍ਰਿੰਟ ਹੈ ਉਹ ਡਿਫਰੈਂਟ ਆਏਗਾ। ਚਾਰ ਕਲਰ ਨੇ, ਇਹਦੇ ਵਿੱਚ ਵੀ ਚਾਰ ਨੇ, ਬਟ ਇਹਨਾਂ ਦੇ ਕੀ ਹੈ ਕਿ ਘੇਰੇ 'ਤੇ ਜਿਹੜਾ ਵਰਕ ਹੈ ਜਾਂ ਕਢਾਈ ਹੋਈ ਹੈ ਜਾਂ ਦੁਪੱਟੇ 'ਤੇ ਜਿਹੜਾ ਕੱਟ ਵਰਕ ਹੈ ਉਹ ਸੇਮ ਹੈ। ਬਾਕੀ ਕੱਪੜਾ ਕਾਟਨ ਦਾ ਹੈ ਅਤੇ ਫੈਬਰਿਕ ਬਹੁਤ ਸੁਪੀਰੀਅਰ ਹੈ, ਬੜਾ ਸੋਫਟ ਜਿਹਾ ਫੈਬਰਿਕ ਹੈ ਇਹਨਾਂ ਚਾਰੋਂ ਰੰਗਾਂ ਦਾ। ਇਹ ਵੈਡਿੰਗ ਸਪੈਸ਼ਲ ਨੇ, ਪਾਰਟੀ ਵੇਅਰ ਹੈ, ਗੋਟਾ ਡੋਰੀਆ ਜਿਹੜਾ ਗੋਟਾ ਪੱਟੀ ਵਰਕ ਵਾਲਾ ਜਿੱਦਾਂ ਵਰਕ ਹੋਇਆ, ਹੈਂਡ ਵਰਕ ਵਾਲੀਆਂ ਕਲੈਕਸ਼ਨਾਂ ਨੇ, ਬਹੁਤ ਸੋਹਣੀਆਂ ਕਲੈਕਸ਼ਨਾਂ ਨੇ। ਮੈਂ ਹਮੇਸ਼ਾ ਟਰਾਈ ਕਰਦੀ ਹੁੰਦੀ ਹਾਂ ਕਿ ਉਹੀ ਕਲੈਕਸ਼ਨਾਂ ਲੈ ਕੇ ਆਵਾਂ ਜਿਹੜੀਆਂ ਮੇਰੇ ਕੋਲ ਅਵੇਲੇਬਲ ਹੁੰਦੀਆਂ ਨੇ, ਅਤੇ ਹਮੇਸ਼ਾ ਅੱਜ ਵੀ ਮੈਂ ਉਹੀ ਬਹੁਤ ਸੋਹਣੀਆਂ ਕਲੈਕਸ਼ਨਾਂ ਲੈ ਕੇ ਆਈ ਹਾਂ ਪਾਰਟੀ ਵੇਅਰ ਲੁੱਕ ਵਾਲੀਆਂ। ਇਹਨਾਂ ਵਿੱਚ ਵੀ ਜਿਹੜਾ ਵਿੱਚ ਦੋ ਦੋ ਕਲਰ ਨੇ, ਕਈਆਂ ਵਿੱਚ ਤਿੰਨ ਤਿੰਨ ਨੇ। ਅਤੇ ਜੇਕਰ ਤੁਸੀਂ ਕੋਈ ਵੀ ਕੁਐਰੀ ਕਰਨੀ ਹੈ ਜਾਂ ਸੂਟ ਬਾਏ ਕਰਨਾ ਤਾਂ ਮੈਂ ਆਪਣਾ ਨੰਬਰ six two three nine two four five seven five zero ਦਿੱਤਾ ਹੋਇਆ। ਇਹ ਹੈਂਡ ਵਰਕ ਵਾਲੀ ਕਲੈਕਸ਼ਨਾਂ ਨੇ, ਇਹਦੇ ਵਿੱਚ ਵੀ ਸਿੰਗਲ ਕਲਰ ਆਏਗਾ, ਨੈਕ 'ਤੇ ਪ੍ਰੋਪਰ ਹੈਂਡ ਵਰਕ ਹੈ। ਇਹ ਬਲੈਕ ਕਲਰ ਵਿੱਚ ਫਿਲਹਾਲ ਸਿੰਗਲ ਅਸੀਂ ਲੈ ਕੇ ਆਏ ਹਾਂ। ਬਹੁਤ ਸੋਹਣਾ ਦੁਪੱਟਾ, ਬਾਟਮ 'ਤੇ ਹੈਵੀ ਵਰਕ ਹੈ ਅਤੇ ਇਹਦੇ ਜਿਹੜਾ ਨੈਕ 'ਤੇ ਵੀ ਜਿਹੜਾ ਜਿੰਨਾ ਵੀ ਵਰਕ ਇਸ ਸੂਟ 'ਤੇ ਹੋਇਆ ਉਹ ਸਾਰਾ ਹੈਂਡ ਵਰਕ ਹੈ। ਸਲੀਵਸ ਵੀ ਹੈਵੀ ਹੈ, ਘੇਰਾ ਵੀ ਹੈਵੀ ਹੈ, ਗਲੇ 'ਤੇ ਵੀ ਪੂਰਾ ਵਰਕ ਹੈ ਅਤੇ ਨਾਲ ਜਿਹੜਾ ਦੁਪੱਟਾ ਉਹ ਬਹੁਤ ਸੋਹਣਾ, ਬਾਟਮ ਬਹੁਤ ਹੈਵੀ ਹੈ। ਇਹ ਸਟਿਚ ਮਿਲੇਗਾ, ਐਕਸਲ ਸਾਈਜ਼ ਤੱਕ ਤੁਹਾਨੂੰ ਸਟਿਚ ਮਿਲ ਜਾਏਗਾ। ਇਹਦੇ ਵਿੱਚ ਜਿਹੜੇ ਕਲਰ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਬਾਕੀ ਅਗਰ ਤੁਸੀਂ ਬਾਏ ਕਰਨਾ ਜਾਂ ਕੁਐਰੀ ਕਰਨੀ ਹੈ ਤਾਂ ਮੈਂ ਨੰਬਰ ਦਿੱਤਾ, ਨੰਬਰ ਜਾ ਕੇ ਮੈਸੇਜ ਕਰ ਸਕਦੇ ਹੋ। ਰੀਸੈਲਰ ਹੋ ਤਾਂ ਵੀ ਮੈਸੇਜ ਕਰ ਸਕਦੇ ਹੋ, ਸਟੇਟਸ ਦੇਖਣਾ ਤਾਂ ਵੀ ਮੈਸੇਜ ਕਰ ਸਕਦੇ ਹੋ, ਅਤੇ ਨਾਲ ਆਪਣਾ ਨੇਮ ਅਤੇ ਸਿਟੀ ਦਾ ਨੇਮ ਜ਼ਰੂਰ ਦੱਸ ਦੇਣਾ ਤਾਂ ਕਿ ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂ ਅਤੇ ਫਿਰ ਜੋ ਸਟੇਟਸ 'ਤੇ ਅਪਡੇਟਸ ਆਉਂਦੀਆਂ ਨੇ ਉਹ ਤੁਹਾਨੂੰ ਸ਼ੋਅ ਹੋ ਜਾਣ। ਉੱਥੇ ਹਰ ਤਰ੍ਹਾਂ ਦੀਆਂ ਕਲੈਕਸ਼ਨਾਂ ਆਉਂਦੀਆਂ ਨੇ, ਹਰ ਰੇਂਜ ਵਾਲੀਆਂ, ਹਰ ਤਰ੍ਹਾਂ ਦੀਆਂ। ਤੁਸੀਂ ਬੇਫਿਕਰ ਹੋ ਕੇ ਮੇਰੇ ਤੋਂ ਕੁਐਰੀ ਕਰ ਸਕਦੇ ਹੋ ਜੋ ਵੀ ਤੁਹਾਡੀ ਕੁਐਰੀ ਹੈ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਫਿਰ ਹੋਰ ਨਵੀਂ ਨਵੀਂ ਕਲੈਕਸ਼ਨਾਂ ਨਾਲ, ਨਵੇਂ ਨਵੇਂ ਸੂਟਾਂ ਨਾਲ। Thank you for watching my video.